ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਕੋਟਕਪੂਰੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਬਾਹਮਣ ਵਾਲੀ ਢਾਬ ਦੇ ਵਿੱਚ। ਤੇ ਢਾਬ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਮਿੱਤਰੋ, ਪਸ਼ੂ ਪਾਲਣ ਦਾ ਸ਼ੌਂਕ ਆ ਤੇ ਅੱਜ ਉਸੇ ਸ਼ੌਂਕ ਦੇ ਵਿੱਚ ਇੱਕ ਤਿਆਰ ਹੋਈ ਹੋਈ ਝੋਟੀ, ਕੁਝ ਕੁ ਟਾਈਮ ਦੀ ਕੱਚੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਆ, ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ। ਆਪਾਂ ਕਰਦੇ ਆ ਗੱਲਬਾਤ ਬਾਈ ਦੇ ਨਾਲ, ਪਹਿਲਾਂ ਇਹਦੀ ਮੁੱਢਲੀ ਜਾਣਕਾਰੀ ਲੈਂਦੇ ਆ, ਫਿਰ ਇਹਨੂੰ ਆਪਾਂ ਤੋਰ ਫੇਰ ਕੇ ਵੀ ਵੇਖਾਂਗੇ। ਇੱਧਰ ਹੀ ਆ ਸ਼ਾਮੀ ਵੀਰੇ, ਸਾਰੀ ਕਾਰਵਾਈ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਉੱਚੀ ਬੋਲੀ ਜਾਈ ਮਾੜਾ ਜਿਹਾ। ਹੋਰ ਕੀ ਹਾਲ ਆ?
ਠੀਕ ਹੈ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ?
ਹਾਂ, ਠੀਕ ਹੈ ਜੀ।
ਠੀਕ ਹੈ। ਗੋਰੇ ਬਾਈ, ਫਿਰ ਕਿੰਨਵਾਂ ਸੂਆ ਝੋਟੀ ਹੈ? ਪਹਿਲਣ ਹੀ ਹੈ ਬਾਈ?
ਪਹਿਲਣ ਹੀ ਹੈ ਜੀ।
ਕਿੰਨੇ ਦਿਨ ਲੈ ਜੂਗੀ ਗੋਰੇ ਬਾਈ?
ਇਹ ਬਈ 15 ਤਰੀਕ ਨੂੰ ਤਾਂ ਦਿਨ ਹੀ ਪੂਰੇ, ਜਾਣੀ 25 ਦਿਨ ਲੈ ਜੂਗੇ 15।
ਮਤਲਬ ਮਹੀਨਾ ਹੀ ਪਿਆ ਗਿਣ ਲਈਏ। ਠੀਕ ਆ ਬਾਈ। ਤੇ ਕਾਰਨ ਕੱਚੀ ਵੇਚਣ ਦਾ?
ਕੱਚੀ ਦਾ ਬਈ ਵਾਹਣ ਠੇਕੇ ਦੇ ਆ, ਇੱਕ ਗਰਮੀ ਜ਼ਿਆਦੇ ਸਾਹਮਣੇ ਨਹੀਂ, ਅਗਲਾ ਆਪਦੀ ਸੰਭਾਲ ਕਰ ਲਊਗਾ।
ਠੀਕ ਆ ਬਾਈ, ਠੀਕ ਆ ਵੀਰੇ। ਮਹੀਨਾ ਪਿਆ ਇਹਦਾ ਪੂਰਾ ਹਜੇ, ਹਨਾ?
ਹਾਂ, ਜਾਣੀ 15 ਨੂੰ ਪੂਰੇ ਆ, ਮਹੀਨੇ ਨੂੰ ਲਈ ਜਾਣਾ, 25 ਦਿਨ ਤਾਂ ਪਏ ਹੀ ਆ ਹਜੇ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਯਾਰ ਫੋਨ ਤੇ ਕਰ ਲਾਂ, ਕੱਚੀ ਦੇ ਹਿਸਾਬ ਨਾਲ ਜਿੰਨਾ ਕੁ ਹੋਇਆ ਜਾਇਜ਼ ਲਵਾਂਗੇ ਜਾਣੀ ਦੀ।
ਠੀਕ ਆ ਵੀਰੇ, ਠੀਕ ਆ। ਹੈ ਮੰਦਾ ਠੰਡਾ ਹੀ, ਉਸ ਹਿਸਾਬ ਤੇ ਕਰੀਏ ਆਪਦਾ ਰੇਟ ਬਾਈ।
ਕਰ ਲਾਂਗੇ। ਟੀਕਾ ਬਲਜਿੰਦਰ ਦਾ ਭਰਿਆ, ਉਹਦਾ ਕਾਰਡ ਹੈਗਾ, ਚੰਗਾ ਟੀਕਾ ਭਰਿਆ।
ਕਿਹੜਾ ਭਰਿਆ ਹੋਇਆ ਵੀਰੇ? ਇਹ ਬਾਈ ABS ਦੇ ਨੂਰ ਮਹਿਲ।
ਹਾਂ ਵੀ ਪਤਾ ਨਹੀਂ ਕਿਹੜੇ ਦਾ ਲਿਖਿਆ ਸਾਰਾ ਕੁਛ ਉਹਦਾ।
ਚਲੋ ਬਾਈ ਹੁਣੇ ਨਾਲ ਕਰ ਲਈ ਗੱਲ ਆਪੇ ਬਾਈ। ਆ ਬਾਈ ਬਲਜਿੰਦਰ ਵੀਰੇ ਦਾ ਕਾਰਡ ਹੈਗਾ ਬਾਈ ਕੋਲੇ, ਇਹ ਤੁਹਾਨੂੰ ਨਾਲ ਹੀ ਮਿਲ ਜੂਗਾ। ਤੇ ਇਹ ਬਾਈ ਨੇ ਟੀਕਾ ਭਰਿਆ। ਮਹੀਨੇ ਦੀ 15 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਤੇ ਮੰਨ ਲਓ 10 ਦਿਨ ਉੱਪਰ ਵੀ ਲੈ ਗਈ। ਤੇ ਕੁੱਲ ਮਿਲਾ ਕੇ ਗੱਲ ਕਰੀਏ, ਝੋਟੀ ਲੇਵੇ ਲੂਵੇ ਵੱਲੋਂ ਬੜੀ ਖਰੀ ਆ ਯਾਰ।
ਖੋਲਣ ਲੱਗ ਗਿਆ ਨਾ।
ਦੇਖੋ ਤੁਸੀਂ ਥੱਲੋਂ ਵਲ ਢਿੱਲਾ, ਲੇਵਾ ਲੂਵਾ ਵੇਖੋ ਤੁਸੀਂ, ਟਿਕਾਣੇ ਤੇ ਬਣਾਉਣਾ ਇਹਨੇ ਪੂਰਾ ਕਰਮ ਵਾਲੀ ਨੇ। ਨਾ ਵੇਖੋ ਮਿੱਤਰੋ, ਥਣ ਥੁਣ ਬਹੁਤ ਚੰਗਾ ਲੱਗਾ ਕੱਟੀ ਨੂੰ। ਥੱਲੋਂ ਵੇਖੋ ਤੁਸੀਂ ਖਿੜਦੀ, ਜਦੋਂ ਤਿਆਰੀ ਕੀਤੀ ਨਾ, ਕਮਾਲ ਦੀ ਤਿਆਰੀ ਦੇ ਵਿੱਚ ਤਿਆਰ ਹੋਊਗੀ। ਠੀਕ ਹੈ ਵੀਰੇ। ਤੇ ਬਾਈ ਵੀਰੇ ਫਿਰ ਇਹਦਾ ਰੇਟ ਤਾਂ ਆਪਾਂ ਹੁਣ ਫੋਨ ਤੇ ਤੈਅ ਕਰਨਾ ਹਨਾ। ਤੇ ਨੰਬਰ ਦਈਂ ਕੇਰਾਂ ਦੀ ਗੋਰੇ ਬਾਈ?
62840।
62840।
35691।
356 91, 62840 35691।
91। ਹਾਂਜੀ।
ਤੋਰੀਂ ਵੀਰੇ ਕੱਢੀ ਮਾਰ। ਲੈ ਵੀ ਮਿੱਤਰੋ, ਪਹਿਲਣ ਕੱਟੀ ਆ, ਸੂਣ ਦੇ ਵਿੱਚ ਹਜੇ ਮਹੀਨਾ ਬਾਕੀ ਪਿਆ ਵਾ। ਲੇਵੇ ਲੂਵੇ ਵੱਲੋਂ ਖੁੱਲੀ, ਅਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਤੇ ਖਾਸ ਆ ਜਿੰਨੀ ਹੈਗੀ ਆ। ਕੱਚੀ ਕੱਚੀ ਆ ਝੋਟੀ, ਇੱਕ ਮਹੀਨਾ ਪਿਆ ਹਜੇ ਬਾਈ। ਮਹੀਨੇ ਨੂੰ ਇਹਨੇ ਕੁਛ ਦੀ ਕੁਛ ਥੱਲੋਂ ਤਿਆਰ ਹੋ ਜਾਣਾ, ਕਿਉਂਕਿ ਝੋਲੀ ਝਾਲੀ ਦੀ ਬਹੁਤ ਚੰਗੀ ਆ ਕੱਟੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਲਿਓ ਵੀਰੇ, ਪਿੱਠ ਪੂੜੇ ਵੱਲੋਂ ਖੜਮੀ ਆ ਪੂਰੀ ਝੋਟੀ, ਪਿੱਠ ਪੂੜਾ ਕਮਾਲ ਦਾ ਵਾ ਜਿੰਨੀ ਹੈਗੀ ਆ। ਅੰਗਾ ਪੈਰਾਂ ਦੇ ਵਿੱਚ ਪੱਧਰੀ ਸਮੱਧਰੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਇੱਕ ਵਾਰੀ ਫੇਰ ਤੋਂ ਇਹਦਾ ਮੂੰਹ ਮੱਥਾ, ਬਰੀਕੀ ਸਾਰੀ ਕੱਟੇ ਵਾਲੇ ਪਾਸੇ ਨੂੰ ਝਾਕਦੀ ਹੈ ਕੌੜਾ ਕੌੜਾ ਜਿਹਾ, ਦੇਖ ਸਕਦੇ ਹੋ। ਆਹ ਵੇਖੋ ਮਿੱਤਰੋ ਇਹਦਾ ਲੇਵਾ ਵਾ। ਬਸ ਠੀਕ ਹੈ ਵੀਰੇ, ਓਕੇ, ਬੰਨ੍ਹ ਦੇ ਵੀਰੇ, ਬੰਨ੍ਹ। ਸੋ ਰੇਟ ਬਾਈ ਤੁਹਾਡੇ ਨਾਲ ਫੋਨ ਤੇ ਤੈਅ ਕਰ ਲੂਗਾ, ਗੱਲਬਾਤ ਲਈ ਸੰਪਰਕ ਕਰ ਲਿਓ। ਸ਼ਹਿਰ ਕੋਟਕਪੂਰੇ ਦੇ ਵਿੱਚੋਂ, ਬਾਹਮਣ ਵਾਲੇ ਕੋ ਢਾਬ ਕੋਠਿਆਂ ਦੇ ਵਿੱਚੋਂ ਵੀਡੀਓ ਬਣਾਈ ਹੈ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।